ਮੇਰੇ YouTube channel kitchen Queen ਤੇ ਆਪ ਸਭ ਦਾ ਸਵਾਗਤ ਹੈ। ਸਤਿ ਸ੍ਰੀ ਅਕਾਲ ਜੀ। ਉਮੀਦ ਹੈ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਆਪਾਂ ਤੁਹਾਨੂੰ ਚੁਕੰਦਰ ਦਾ ਜੂਸ ਆ ਜਿਹੜਾ ਬਿਨਾਂ ਮਸ਼ੀਨ ਤੋਂ ਕਿਸ ਤਰ੍ਹਾਂ ਆਪਾਂ ਘਰ ਦੇ ਵਿੱਚ ਬਿਨਾਂ ਕਿਸੇ ਝੰਜਟ ਤੋਂ ਬਣਾ ਸਕਦੇ ਹਾਂ, ਬਹੁਤ ਹੀ ਸੌਖੇ ਤਰੀਕੇ ਦੇ ਨਾਲ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਵੇਖਿਓ। ਜਿਨ੍ਹਾਂ ਦੇ ਘਰਾਂ ਦੇ ਵਿੱਚ ਮਸ਼ੀਨ ਨਹੀਂ ਹੁੰਦੀ ਜੂਸ ਵਾਲੀ, ਤਾਂ ਉਹ ਇਸ ਤਰੀਕੇ ਦੇ ਨਾਲ ਬੱਚਿਆਂ ਨੂੰ ਘਰ ਦੇ ਵਿੱਚ ਜੂਸ ਬਣਾ ਕੇ ਦੇ ਸਕਦੇ ਨੇ। ਇੱਥੇ ਮੈਂ ਤਿੰਨ ਚੁਕੰਦਰਾਂ ਲਈਆਂ ਨੇ ਤੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਨਾਲ ਧੋ ਲਿਆ ਸੀ ਤੇ ਇਹਨਾਂ ਨੂੰ ਆਪਾਂ ਛਿੱਲ ਲਵਾਂਗੇ। ਤੁਸੀਂ ਚੁਕੰਦਰ ਦੇ ਨਾਲ ਗਾਜਰਾਂ ਜਾਂ ਫਿਰ ਮੌਸੰਮੀ ਜਾਂ ਫਿਰ ਆਂਵਲਾ ਵੀ ਲੈ ਸਕਦੇ ਹੋ, ਉਹਨਾਂ ਦਾ ਵੀ ਇਸੇ ਪ੍ਰਕਾਰ ਤੁਸੀਂ ਜੂਸ ਕੱਢ ਸਕਦੇ ਹੋ ਤੇ ਬੱਚਿਆਂ ਨੂੰ ਪਿਲਾ ਸਕਦੇ ਹੋ ਘਰ ਦੇ ਵਿੱਚ। ਚੁਕੰਦਰ ਦਾ ਜੂਸ ਆ ਜਿਹੜਾ, ਉਹਦੇ ਵਿੱਚ ਵਿਟਾਮਿਨ ਸੀ ਹੁੰਦੀ ਆ, ਇਹ ਆਪਣੀ ਖੂਨ ਦੀ ਕਮੀ ਨੂੰ ਦੂਰ ਕਰਦਾ ਏ। ਜੇ ਤੁਹਾਨੂੰ ਚੁਕੰਦਰ ਦਾ ਜੂਸ ਪੀਣਾ ਪਸੰਦ ਨਹੀਂ ਹੈ ਤਾਂ ਤੁਸੀਂ ਇਹਨੂੰ ਸਲਾਦ ਦੇ ਰੂਪ ਵਿੱਚ ਵੀ ਖਾ ਸਕਦੇ ਹੋ। ਚੁਕੰਦਰ ਆ ਜਿਹੜੀ ਆਪਣੇ ਸਰੀਰ ਲਈ ਬਹੁਤ ਹੀ ਫਾਇਦੇਮੰਦ ਆ। ਇਹ ਵੱਡੀ ਤੋਂ ਵੱਡੀ ਬਿਮਾਰੀ ਦੇ ਨਾਲ ਲੜਨ ਦੀ ਸਮਰੱਥਾ ਰੱਖਦੀ ਆ। ਆਪਾਂ ਨੂੰ ਸਵੇਰੇ ਇੱਕ ਗਲਾਸ ਡੇਲੀ ਆ ਉਹ ਚੁਕੰਦਰ ਦਾ ਜੂਸ ਆ ਜਿਹੜਾ ਪੀਣਾ ਚਾਹੀਦਾ। ਹਾਂਜੀ, ਇੱਥੇ ਮੈਂ ਹੁਣ ਸਾਰੇ ਜਿਹੜੇ ਚੁਕੰਦਰ ਨੇ ਉਹਨਾਂ ਨੂੰ ਛਿੱਲ ਲਿਆ ਹੈ। ਤਾਂ ਤੁਸੀਂ ਘਰ ਦੇ ਵਿੱਚ, ਸਾਰਿਆਂ ਦੇ ਘਰ ਦੇ ਵਿੱਚ ਇਹ ਕੱਦੂਕਾਸ ਹੁੰਦਾ ਵਾ, ਤਾਂ ਆਪਾਂ ਕੱਦੂਕਸ਼ ਕਰ ਲਵਾਂਗੇ ਚੁਕੰਦਰਾਂ ਨੂੰ। ਇਸੇ ਪ੍ਰਕਾਰ ਆਪਾਂ ਸਾਰੀਆਂ ਚੁਕੰਦਰਾਂ ਨੂੰ ਕੱਦੂਕਸ਼ ਕਰ ਲੈਣਾ ਹੈ। ਖੂਨ ਦੀ ਕਮੀ ਦੂਰ ਕਰਨ ਦੇ ਨਾਲ ਨਾਲ ਇਹ ਜਿਨ੍ਹਾਂ ਦਾ ਹਾਈ ਬਲੱਡ ਪ੍ਰੈਸ਼ਰ ਰਹਿੰਦਾ ਹੈ, ਉਹ ਇਸ ਨੂੰ ਵੀ ਕੰਟਰੋਲ ਦੇ ਵਿੱਚ ਕਰਦਾ ਹੈ। ਹੁਣ ਆਪਾਂ ਸਾਰੀਆਂ ਚੁਕੰਦਰਾਂ ਨੂੰ ਕੱਦੂਕਸ ਕਰ ਲਿਆ ਹੈ ਤੇ ਇਹਨੂੰ ਆਪਾਂ ਕਿਸੇ ਭਾਂਡੇ ਦੇ ਵਿੱਚ ਕੱਢ ਲਵਾਂਗੇ। ਵਾਲਾਂ ਤੇ ਸਕਿਨ ਲਈ ਵੀ ਇਹ ਚੁਕੰਦਰ ਬਹੁਤ ਹੀ ਫਾਇਦੇਮੰਦ ਹੈ। ਚੁਕੰਦਰਾਂ ਨੂੰ ਮੈਂ ਇੱਕ ਭਾਂਡੇ ਦੇ ਵਿੱਚ ਕੱਢ ਲਿਆ ਏ। ਹੁਣ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ ਤੇ ਪਾਣੀ ਆਪਾਂ ਜੇ ਸਰਦੀਆਂ ਨੇ ਤਾਂ ਆਪਾਂ ਇੱਥੇ ਕੋਸਾ ਪਾਣੀ ਪਾਵਾਂਗੇ, ਜੇ ਗਰਮੀ ਆ ਤਾਂ ਆਪਾਂ ਇਹਦੇ ਵਿੱਚ ਠੰਡਾ ਪਾਣੀ ਪਾਵਾਂਗੇ। ਮੈਂ ਇੱਥੇ ਦੋ ਤੋਂ ਢਾਈ ਗਲਾਸ ਨੇ ਜਿਹੜੇ ਇਹਦੇ ਵਿੱਚ ਪਾਣੀ ਦੇ ਪਾਵਾਂਗੀ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਗਾੜਾ ਜਿਹੜਾ ਇਹਦਾ ਜੂਸ ਆ ਜਿਹੜਾ ਨਿਕਲ ਕੇ ਤਿਆਰ ਹੋ ਰਿਹਾ ਹੈ। ਜਿੰਨੇ ਵੀ ਇਹਦੇ ਰੇਸ਼ੇ ਨੇ ਉਹਦੇ ਵਿੱਚੋਂ ਸਾਰਾ ਜੂਸ ਆ ਜਿਹੜਾ ਇਹ ਨਿਕਲ ਜਾਵੇਗਾ।
ਹੁਣ ਆਪਾਂ ਇਸ ਨੂੰ ਪੰਜ ਕੁ ਮਿੰਟ ਇਸੇ ਤਰ੍ਹਾਂ ਪਾਣੀ ਦੇ ਵਿੱਚ ਰੱਖਾਂਗੇ। ਬਹੁਤ ਹੀ ਵਧੀਆ ਤੇ ਗਾੜ੍ਹਾ ਜੂਸ ਆਪਣਾ ਬਣ ਕੇ ਤਿਆਰ ਹੋਵੇਗਾ। ਪੰਜ ਮਿੰਟ ਬਾਅਦ ਆਪਾਂ ਦੇਖਾਂਗੇ। ਤੁਸੀਂ ਦੇਖ ਸਕਦੇ ਹੋ ਇਹਦੇ ਰੇਸ਼ਿਆਂ ਦੇ ਵਿੱਚੋਂ ਸਾਰਾ ਜਿਹੜਾ ਜੂਸ ਆ ਉਹ ਨਿਕਲ ਗਿਆ ਏ। ਬਹੁਤ ਹੀ ਵਧੀਆ ਗਾੜ੍ਹਾ ਜੂਸ ਆਪਣਾ ਬਣ ਕੇ ਤਿਆਰ ਹੋਇਆ ਏ ਬਿਨਾਂ ਕਿਸੇ ਝੰਜਟ ਦੇ। ਹੁਣ ਆਪਾਂ ਇਸ ਨੂੰ ਹੋਰ ਬਰਤਨ ਦੇ ਵਿੱਚ ਪੁਣ ਲਵਾਂਗੇ। ਜੇ ਤੁਸੀਂ ਚਾਹ ਪੂਣੀ ਨਾਲ ਵੀ ਪੁਣ ਸਕਦੇ ਹੋ ਇਹਨੂੰ, ਜਾਂ ਫਿਰ ਤੁਸੀਂ ਕੋਈ ਕੱਪੜਾ ਕਾਟਨ ਦਾ ਲੈ ਲਓ, ਉਹਦੇ ਵਿੱਚ ਪਾ ਕੇ ਇਹਨੂੰ ਪੁਣ ਸਕਦੇ ਹੋ। ਜਿੰਨਾ ਵੀ ਇਹਦੇ ਰੇਸ਼ਿਆਂ ਦੇ ਵਿੱਚ ਜੂਸ ਹੋਊਗਾ ਉਹ ਸਾਰਾ ਨਿਕਲ ਜਾਵੇਗਾ। ਚੁਕੰਦਰ ਦਾ ਜੂਸ ਆ ਜਿਹੜਾ ਆਪਣੇ ਸਰੀਰ ਲਈ ਇੰਨਾ ਕੁ ਜ਼ਿਆਦਾ ਫਾਇਦੇਮੰਦ ਆ ਕਿ ਇਹ ਕੈਂਸਰ ਦੀ ਬਿਮਾਰੀ ਹੈ ਜਿਹੜੀ, ਉਸ ਦੇ ਨਾਲ ਵੀ ਲੜਨ ਦੀ ਸਮਰੱਥਾ ਰੱਖਦਾ ਏ। ਜਿਹੜੇ ਵਿਊਵਰ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨ ਤੇ ਨਾਲ ਲੱਗਦੀ ਬੈਲ ਨੂੰ ਪ੍ਰੈਸ ਕਰਨ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਉਹਨਾਂ ਨੂੰ ਮਿਲ ਸਕੇ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਕਰਿਓ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਮੇਰੇ ਚੈਨਲ ਦੇ ਨਾਲ ਹੋਰ ਲੋਕ ਜੁੜ ਸਕਣ। ਜਿਹੜੇ ਵਿਊਵਰ ਮੇਰੇ ਚੈਨਲ 'ਤੇ ਵੀਡੀਓ ਦੇਖ ਰਹੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇਸੇ ਪ੍ਰਕਾਰ ਹੀ ਆਪਾਂ ਸਾਰਾ ਜੂਸ ਆ ਜਿਹੜਾ ਕੱਢ ਲਵਾਂਗੇ। ਜਿਹੜੇ ਇਹਦੇ ਬਚਿਆ ਆਪਣਾ ਕੱਦੂਕਸ ਕੀਤਾ ਹੋਇਆ ਚੁਕੰਦਰ, ਇਸ ਨੂੰ ਆਪਾਂ ਸੁੱਟਣਾ ਨਹੀਂ, ਇਸ ਦੇ ਆਪਾਂ ਬੱਚਿਆਂ ਨੂੰ ਪਰੌਂਠੇ ਬਣਾ ਕੇ ਵੀ ਦੇ ਸਕਦੇ ਹਾਂ, ਜਾਂ ਫਿਰ ਆਪਾਂ ਇਸ ਨੂੰ ਸੁਕਾ ਕੇ ਆਪਣੇ ਫੇਸ ਦੇ ਉੱਤੇ ਫੇਸ ਪੈਕ ਬਣਾ ਕੇ ਵੀ ਇਹਨੂੰ ਆਪਾਂ ਲਗਾ ਸਕਦੇ ਹਾਂ ਫੇਸ ਦੇ ਉੱਤੇ। ਆਪਣਾ ਜੂਸ ਆ ਜਿਹੜਾ ਤਿਆਰ ਆ। ਹੁਣ ਮੈਂ ਇਹਦੇ ਵਿੱਚ ਅੱਧਾ ਚਮਚਾ ਕਾਲੀ ਮਿਰਚ ਦਾ ਪਾਵਾਂਗੀ ਅਤੇ ਇੱਕ ਚਮਚਾ ਮੈਂ ਇੱਥੇ ਪਿੰਕ ਸੋਲਟ ਦਾ ਪਾਵਾਂਗੀ, ਅਤੇ ਤੁਸੀਂ ਇੱਥੇ ਕਾਲਾ ਨੂਣ ਵੀ ਪਾ ਸਕਦੇ ਹੋ, ਨਿੰਬੂ ਵੀ ਪਾ ਸਕਦੇ ਹੋ ਇਹਦੇ ਵਿੱਚ, ਅਤੇ ਨਾਲ ਹੀ ਤੁਸੀਂ ਇਹਦੇ 'ਚ ਥੋੜ੍ਹਾ ਜਿਹਾ ਸ਼ਹਿਦ ਵੀ ਪਾ ਸਕਦੇ ਹੋ। ਮੈਂ ਇੱਥੇ ਇਹਦੇ ਵਿੱਚ ਚੀਨੀ ਨਹੀਂ ਪਾਈ ਹੈਗੀ, ਮਿੱਠਾ ਮਿੱਠਾ ਬਿਨਾਂ ਪਾਏ ਹੀ ਆਪਾਂ ਇਹਨੂੰ ਪੀਵਾਂਗੇ, ਅਤੇ ਜੇ ਤੁਸੀਂ ਮਿੱਠਾ ਇਹਦੇ ਵਿੱਚ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਪਾ ਸਕਦੇ ਹੋ। ਬਿਨਾਂ ਮਿੱਠੇ ਤੋਂ ਵੀ ਇਹ ਜਿਹੜਾ ਜੂਸ ਆ ਬਹੁਤ ਹੀ ਟੇਸਟੀ ਲੱਗਦਾ ਏ। ਤੁਸੀਂ ਵੀ ਇੱਕ ਵਾਰ ਘਰ ਦੇ ਵਿੱਚ ਇਸੇ ਪ੍ਰਕਾਰ ਜੂਸ ਨੂੰ ਬਣਾ ਕੇ ਵੇਖਿਓ, ਬਹੁਤ ਹੀ ਵਧੀਆ ਲੱਗਦਾ ਜੂਸ ਪੀਣ ਦੇ ਵਿੱਚ ਇਹ। ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਿਓ, ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਕਿਸੇ ਹੋਰ ਰੈਸਪੀ ਜਾਂ ਫਿਰ ਟਿਪਸ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।